ਦੋਸਤੋ, ਜਿਸ ਤਰੀਕੇ ਨਾਲ ਪੰਜਾਬ 'ਚ ਘਟਨਾਵਾਂ ਹੋ ਰਹੀਆਂ ਤੇ ਇਹ ਤੁਸੀਂ ਜਿਹੜਾ ਦੇਖ ਰਹੇ ਹੋ ਦੋ ਜਾਣੇ, ਇਹਨਾਂ ਨੇ ਕੀ ਘਟਨਾ ਨੂੰ ਅੰਜਾਮ ਦਿੱਤਾ, ਤੁਸੀਂ ਦੇਖ ਕੇ ਬਾਈ ਤੁਹਾਡੀ ਰੂਹ ਕੰਬ ਜਾਣੀ ਹੈ। ਇਹ ਜਿਹੜੀ ਔਰਤ ਹੈ, ਇਹਨੇ ਆਪਦੀ ਕੁੜੀ ਨੂੰ ਮਾਰਿਆ ਹੈ, ਮਤਲਬ ਆਪਦੀ ਕੁੜੀ ਦਾ ਕਤਲ ਕੀਤਾ ਹੈ। ਕਿਉਂਕਿ ਲੋਕ ਔਲਾਦ ਦੀ, ਆਪਦੇ ਬੱਚਿਆਂ ਦੀ ਸੁੱਖ ਮੰਗਦੇ ਹੈ, ਬੱਚਿਆਂ ਲਈ ਗੁਰੂ ਘਰਾਂ 'ਚ ਨੱਕ ਰਗੜਦੇ ਹੈ, ਪਰ ਇਹ ਜਨਾਨੀ ਨੇ ਆਪਣੇ ਹੀ ਇੱਕ 12 ਤੋਂ 13 ਕੁ ਸਾਲ ਦੀ ਕੁੜੀ ਦਾ ਗਲਾ ਘੁੱਟ ਕੇ, ਮਤਲਬ ਕੁੱਟਿਆ ਜਾਂ ਮਰਵਾਇਆ ਹੈ, ਉਹ ਇੱਕ ਬਹੁਤ ਵੱਡਾ ਇਹ ਕੁੜੀ ਨੇ ਪਾਪ ਕੀਤਾ ਹੈ। ਇਹ ਆਪਾਂ ਇਹ ਤੋਂ ਸਾਰੀ ਗੱਲਬਾਤ ਪਤਾ ਕਰਾਂਗੇ। ਸੋ ਇਹ ਜਿਹੜੀ ਗੱਡੀ ਹੈ, ਇਹ ਗੱਡੀ ਵੀ ਉਹਦੇ ਵਿੱਚ ਵਰਤੀ ਗਈ ਹੈ। ਇਹ ਕਿਵੇਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਕੀ ਗੱਲ ਸੀ ਸਾਰੀ, ਆਪਾਂ ਇਹ ਜਿਹੜੀ ਗੱਲ ਹੈ ਇਹ ਕੁੜੀ ਨਾਲ ਗੱਲਬਾਤ ਕਰਾਂਗੇ ਤੇ ਉਹਦੀ ਜਿਹੜੀ ਸੱਚਾਈ ਹੈ ਉਹ ਆਪਾਂ ਸਾਰੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ। ਤੇ ਸੋ ਆਪਾਂ ਇਹ ਕੁੜੀ ਨਾਲ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰੇ। ਹੋਰ ਠੀਕ ਹੈ ਭੈਣੇ? ਭੈਣ ਜੀ, ਜਿਹੜੀ ਇਹ ਤੁਸੀਂ ਘਟਨਾ ਨੂੰ ਅੰਜਾਮ ਦਿੱਤਾ ਜੀ, ਇਹ ਬਿਲਕੁਲ ਗੱਲ ਸੱਚੀ ਹੈ? ਇਹ ਕੀ ਗੱਲ ਹੈ, ਸਾਨੂੰ ਵਿਸਤਾਰ ਚ ਦੱਸੋ।
ਗੱਲ ਤਾਂ ਵੀਰੇ ਸੱਚੀ ਆ ਇਹ। ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਕੁੜੀ ਸੀਗੀ, ਉਹ ਮੇਰੀ ਆਪਦੀ ਕੁੜੀ ਨਹੀਂ ਸੀਗੀ।
ਅੱਛਾ ਜੀ।
ਹਾਂਜੀ। ਜਿਹੜਾ ਮੇਰੇ ਘਰ ਵਾਲਾ ਗਾ, ਉਹਨੇ ਪਹਿਲਾਂ ਵਿਆਹ ਕਰਵਾਇਆ ਹੋਇਆ ਸੀ, ਉਹਨੇ ਮੈਨੂੰ ਦੱਸਿਆ ਨਹੀਂ। ਤੇ ਉਹ ਉਹਦੇ ਜਿਹੜੀ ਕੁੜੀ ਦੀ ਮਾਂ ਸੀ, ਉਹ ਮਰ ਗਈ ਸੀਗੀ। ਮੇਰੇ ਨਾਲ ਇਹਨੇ ਦੂਜਾ ਵਿਆਹ ਕਰਵਾਇਆ। ਮੈਨੂੰ ਪਹਿਲਾਂ ਦੱਸ ਦਿੰਦਾ ਵੀ ਮੇਰੇ ਕੁੜੀ ਹੈਗੀ, ਇੰਨਾ ਕੁਛ ਕਿਉਂ ਹੁੰਦਾ, ਮੈਂ ਵਿਆਹ ਨਾ ਕਰਵਾਉਂਦੀ। ਤੇ ਉਸ ਤੋਂ ਬਾਅਦ ਜਦ ਮੈਨੂੰ ਵਿਆਹ ਲਿਆ ਵਾ, ਕਾਫੀ ਟਾਈਮ ਤਾਂ ਮੈਨੂੰ ਦੱਸਿਆ ਨਹੀਂਗਾ।
ਜੀ।
ਪਤਾ ਨਹੀਂ ਕਿੱਥੇ ਆਪਦੀ ਭੈਣ ਭੂਣ ਕੋਲ ਕਿਤੇ ਕੁੜੀ ਛੱਡੀ ਰੱਖੀ। ਫਿਰ ਇਹ ਹੌਲੀ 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 ਕਰਕੇ ਲਿਆਉਣ ਲੱਗ ਗਿਆ।
ਠੀਕ ਹੈ।
ਕੁੜੀ ਨੂੰ ਘਰੇ।
ਮਤਲਬ ਕਿੰਨਾ ਚਿਰ ਹੋਇਆ ਸੀ ਤੁਹਾਡਾ ਵਿਆਹ ਹੋਏ ਨੂੰ ਇਹ ਬਾਈ ਨਾਲ, ਜਿਹੜਾ ਤੁਸੀਂ ਕਹਿ ਰਹੇ ਹੋ ਮੇਰੀ ਤੁਹਾਡੇ ਘਰ ਵਾਲੇ ਨਾਲ?
2-2.5 ਸਾਲ ਹੋ ਗਏ।
2-2.5 ਸਾਲ ਹੋ ਗਏ ਸੀਗੇ। ਮਤਲਬ 2-2.5 ਸਾਲ।
ਸਾਲ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕੁੜੀ ਹੈਗੀ ਆ ਕਿ ਹੈ ਨਹੀਂ।
ਅੱਛਾ ਜੀ।
ਹਾਂਜੀ।
ਤੇ ਕੁੜੀ ਦੀ ਉਮਰ ਕਿੰਨੀ ਹੈ ਬਾਈ? ਜਿਹੜੀ ਬੱਚੀ ਤੁਸੀਂ ਮਾਰੀ, ਉਹਦੀ ਉਮਰ ਕਿੰਨੀ ਸੀਗੀ?
10-12 ਸਾਲ ਹੈਗੀ ਸੀ।
ਠੀਕ ਹੈ। ਮਤਲਬ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਉਹ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ, ਕਿਹਨੇ ਦਿੱਤਾ ਤੇ ਕਿਹਦੇ ਨਾਲ ਤੁਸੀਂ ਜਿਹੜੀ ਇਹ ਰਲ ਕੇ ਜਿਹੜੀ ਘਟਨਾ ਕੀਤੀ ਹੈ, ਸਾਨੂੰ ਉਹ ਜ਼ਰੂਰ ਦੱਸੋ। ਅਸੀਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਕਈ ਵੀਰਾਂ ਨੂੰ ਇਹ ਗੱਲ ਦਾ ਪਤਾ ਨਹੀਂ ਵੀ ਇਹ ਤੁਸੀਂ ਇਕੱਲਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਉਹਦੇ ਵਿੱਚ ਕੋਈ ਹੋਰ ਵੀ ਆਦਮੀ ਸ਼ਾਮਲ ਸੀਗਾ ਜੀ?
ਨਹੀਂ, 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 ਇਹਨੂੰ ਮੈਂ ਪੈਸੇ ਦਿੱਤੇ ਸੀਗੇ ਜੀ, ਹੋਰ ਕੋਈ ਘਰ ਦਾ, ਕੋਈ ਇੱਥੇ ਪਿੰਡ ਦਾ ਕੋਈ ਨਹੀਂ ਸੀ, ਇਹ ਮੁੰਡਾ ਬਾਹਰੋਂ ਆ।
ਅੱਛਾ ਜੀ।
ਇਹਨੂੰ ਮੈਂ ਪੈਸੇ ਦਿੱਤੇ ਆ।
ਠੀਕ ਹੈ ਜੀ। ਕਿੰਨੇ ਪੈਸੇ ਤੇ ਤੁਹਾਨੂੰ ਵੀਰੇ, ਕਿੰਨੇ ਪੈਸੇ, ਟੋਟਲ ਕਿੰਨੇ ਪੈਸੇ ਲਏ ਇਹਨਾਂ ਤੋਂ?
20-25 ਹਜ਼ਾਰ।
ਅੱਛਾ, 20-25 ਹਜ਼ਾਰ ਰੁਪਈਆ। ਤੇ ਉਹ ਕੁੜੀ ਇਕੱਲੀ ਸੀਗੀ, ਮਤਲਬ ਹੋਰ ਕੋਈ ਔਲਾਦ ਹੀ ਨਹੀਂ ਸੀ?
ਔਲਾਦ ਕੋਈ ਨਹੀਂ ਸੀ ਵੀਰੇ, ਗਲਤੀ ਉਹਦੀ ਵੀ ਆ, ਉਹਨੇ ਮੈਨੂੰ ਪਹਿਲਾਂ ਦੱਸਣਾ ਸੀ ਵੀ ਮੇਰੇ ਕੁੜੀ ਹੈਗੀ, ਕਿਉਂ ਨਹੀਂ ਦੱਸਿਆ ਉਹਨੇ ਪਹਿਲਾਂ?
ਅੱਛਾ, ਜ਼ਮੀਨ ਕਿੰਨੀ ਆਉਂਦੀ ਸੀਗੀ ਉਹਨੂੰ ਬੰਦੇ ਨੂੰ?
ਜ਼ਮੀਨ 15-20 ਕਿੱਲੇ ਸੀਗੇ।
ਅੱਛਾ, 15-20 ਕਿੱਲੇ। ਤੇ ਤੁਹਾਡੇ ਆਪਣੇ ਬੱਚੇ ਕਿੰਨੇ ਸੀਗੇ ਹੁਣ?
ਮੇਰੇ ਤਾਂ ਬੱਚਾ ਹੈ ਹੀ ਨਹੀਂ ਜੀ।
ਤੇ ਬੱਚਾ ਤੁਹਾਡੇ ਹੈ ਨਹੀਂ ਹਜੇ?
ਹੈ ਨਹੀਂ।
ਬੱਚਾ ਕੋਈ ਨਹੀਂ ਤੁਹਾਡੇ? ਕਿਉਂਕਿ ਤੁਹਾਡੇ ਦਿਲ 'ਚ ਇਹੀ ਸ਼ੱਕ ਕਿਉਂ ਇਹ ਇਹੋ ਜਿਹਾ ਆਇਆ ਵੀ ਮੈਂ ਬੱਚੇ ਨੂੰ ਮਾਰਦਾ ਤੇ ਹੋ ਸਕਦਾ ਵੀ ਕੱਲ੍ਹ ਨੂੰ, ਇਹ ਤਾਂ ਨਹੀਂ ਵੀ ਕੋਈ ਪ੍ਰਾਪਰਟੀ ਪਿੱਛੇ ਵੀ 20 ਕਿੱਲੇ ਹੈ, 20 ਕਿੱਲੇ ਕੋਈ ਕੁੜੀ ਨੂੰ ਨਾ ਜਾਣ, ਸਾਡਾ ਕੁਝ ਬਣਨਾ ਨਹੀਂ, ਕੋਈ ਇਹੋ ਜਿਹੀ ਗੱਲਬਾਤ ਤੁਹਾਡੇ ਦਿਲ 'ਚ?
ਹਾਂ ਵੀਰੇ, ਸੱਚ ਤਾਂ ਇਹੀ ਹੈਗਾ। ਪਰ ਹੁਣ ਮੈਨੂੰ ਪਛਤਾਵਾ ਵੀ ਹੋ ਰਿਹਾ ਹੈਗਾ। ਵੱਡੀ ਸਾਰੀ ਮੇਰੇ ਘਰ ਵਾਲਾ ਜਿਹੜਾ ਇਹ ਹੈਗਾ, ਇਹਦੀ ਕੋਠੀ ਪਾਈ ਹੋਈ ਸੀ, ਕੋਠੀ ਪਾਈ ਹੋਈ ਆ, ਜ਼ਮੀਨ ਆ 20 ਕਿੱਲੇ, ਗੱਡੀ, ਸਾਰਾ ਕੁਝ ਹੈਗਾ। ਮੈਨੂੰ ਐ ਹੋ ਗਿਆ ਵੀ ਇਹ ਕੁੜੀ ਦੇ ਨਾਂ ਕਰਵਾ ਦੂਗਾ ਸਾਰਾ ਕੁਝ। ਤੇ ਫਿਰ ਮੈਂ ਇਸ ਡਰ ਚ ਆ ਕੇ ਕੁੜੀ ਨੂੰ ਮਾਰਿਆ।
ਅੱਛਾ, ਗੱਡੀਆਂ ਕਿੰਨੀਆਂ ਤੁਹਾਡੇ ਜਿਹੜਾ ਘਰ ਵਾਲਾ ਉਹਦੇ ਕੋਲ ਗੱਡੀਆਂ ਕਿੰਨੀਆਂ ਵੀਰੇ?
ਗੱਡੀ ਹੈਗੀਆਂ ਨੇ ਗੱਡੀਆਂ ਤਿੰਨ ਚਾਰ।
ਤਿੰਨ ਚਾਰ ਗੱਡੀਆਂ। ਤੇ ਕੀ ਕਰਦੇ ਆ ਬਾਈ, ਆਪ ਕੀ ਕਰਦੇ ਆ?
ਜੌਬ ਕਰਦੇ ਆ।
ਜੌਬ ਕਰਦੇ ਆ। ਕਿੰਨੀ ਤਨਖਾਹ ਉਹਨਾਂ ਦੀ?
ਤਨਖਾਹ ਉਹਨਾਂ ਦੀ 50,000।
50,000 ਰੁਪਈਆ ਮਹੀਨੇ ਦੀ ਹੈ।
ਹਾਂਜੀ।
ਤੇ ਫਿਰ ਤਾਂ ਜੌਬ ਵਧੀਆ ਕਰਦੇ ਆ।
ਹਾਂਜੀ।
ਤਾਂ ਇਹ ਮੁੰਡਾ ਸਟੱਡੀ ਕਰਦਾ ਜਿਹੜਾ ਤੁਸੀਂ ਇਹ ਪੜ੍ਹਦਾ ਹੈ ਕਿ ਕੀ, ਨਾਲ ਕੀ ਕੰਮ ਕਰਦੇ ਹੋ ਵੀਰੇ ਤੁਸੀਂ?
ਮੈਂ ਪੜ੍ਹ ਹਟਿਆ ਜੀ, 12ਵੀਂ ਕਰ ਲਈ।
ਪਲੱਸ 2 ਕਰ ਲਈ। ਫਿਰ ਤੁਹਾਨੂੰ ਯਾਰ ਇਹ ਕੰਮ ਕਰਨ ਦੀ ਕੀ ਲੋੜ ਪਈ? ਤੁਸੀਂ ਇਹ ਕੰਮ ਕਿਉਂ ਕੀਤਾ? ਇਹੋ ਜਿਹੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ?
ਉਹ ਜੀ ਮੈਂ ਪਹਿਲਾਂ ਪਾਡੀ ਜਾ ਕੇ ਕਾਰ ਲੈ ਲਈ।
ਹਾਂਜੀ?
ਕਾਰ ਲੈ ਲਈ, ਉਹਦੀ ਕਿਸ਼ਤਾਂ ਭਰਨ ਵਾਸਤੇ ਮੇਰੇ ਕੋਲ ਪੈਸੇ ਹੈ ਨਹੀਂ।
ਇਹ ਕਾਰ ਲੈ ਲਈ, ਕਾਰ ਲੈ ਲਈ ਤੇ ਉਹਦੀ ਕਿਸ਼ਤ ਭਰਨ ਵਾਸਤੇ ਪੈਸੇ ਨਹੀਂ ਸੀ। ਆਹ ਤੁਸੀਂ ਮੁੰਡਾ ਕਾਰ ਦੇਖ ਰਹੇ ਹੋ, ਇਹਨੇ ਕਾਰ ਲਈ ਤੇ ਕਾਰ ਲਈ, ਇਹਦੇ ਕੋਲ ਕਿਸ਼ਤ ਟੁੱਟ ਗਈ। ਤਾਂ ਸੋ ਇਹ ਬੰਦੇ ਨੇ ਸੋਚਿਆ ਵੀ ਆਪਾਂ ਨੂੰ 50,000 ਰੁਪਈਆ ਬਣਦਾ ਹੈ ਤੇ 50 ਦੇ ਵਿੱਚੋਂ ਕਿਸ਼ਤ ਕਿੰਨੀ ਸੀ ਤੁਹਾਡੀ?
ਮੇਰੀ ਹੈਗੀ ਜੀ, ਕੀ ਆ, ਮਹੀਨੇ ਦੀ 30 ਕੁ ਹਜ਼ਾਰ।
ਠੀਕ ਹੈ, ਓਕੇ। ਤੇ ਇਹ ਕਾਰ ਕਿੰਨੇ ਦੀ ਲਈ ਹੈਗੀ, ਕਿੰਨੇ ਲੱਖ ਦੀ ਲਈ ਹੈ?
ਇਹ 15 ਲੱਖ ਦੀ।
15 ਲੱਖ ਦੀ ਕਾਰ ਲਈ ਹੈ। ਤਾਂ ਫਿਰ ਤੈਨੂੰ ਯਾਰ ਜ਼ਰੂਰੀ ਸੀ ਵੀ ਤੈਨੂੰ ਵੀ ਇੰਨੀ ਮਹਿੰਗੀ ਗੱਡੀ ਦੀ ਕਿਸ਼ਤ ਨਹੀਂ ਭਰੀ ਜਾਂਦੀ, ਵੀ ਤੂੰ ਗੱਡੀ ਕਿਉਂ ਲਈ? ਤੇ ਇਹ ਜਿਹਾ ਹੁਣ ਤੂੰ
ਪਹਿਲਾਂ ਹੀ ਮੈਂ ਜੌਬ 'ਤੇ ਲੱਗ ਗਿਆ ਸੀਗਾ ਤੇ ਬਸ ਉਹਨਾਂ ਨੇ ਮੈਨੂੰ ਹਟਾ ਤਾ। ਜਦੋਂ ਮੈਂ ਜੌਬ 'ਤੇ ਲੱਗਿਆ ਸੀ, ਕਾਰ ਲੈ ਲਈ ਸੀਗੀ। ਫਿਰ ਜੌਬ ਤੋਂ ਹਟਣ ਤੋਂ ਬਾਅਦ ਮੈਨੂੰ ਕੋਈ ਕੰਮ ਨਹੀਂ ਮਿਲਿਆ। ਦਿਹਾੜੀ ਵੀ ਕੀਤੀ ਪਰ ਕਿਸ਼ਤ ਨਹੀਂ ਭਰੀ ਗਈ। ਫਿਰ ਮੈਂ
ਨਹੀਂ, ਗੱਡੀ ਫਿਰ ਗੱਡੀ ਕਿਉਂ ਲਈ? ਗੱਡੀ ਲੋਕਾਂ ਮਗਰ ਲੱਗ ਕੇ ਲੈ ਲਈ, ਹਵਾ 'ਚ ਆ ਕੇ ਲੈ ਲਈ ਵੀ ਯਾਰ ਵੀ ਕੋਈ ਲੋਕਾਂ ਨੂੰ ਦਿਖਾਵੇ ਵਾਸਤੇ ਲਈ ਹੈ?
ਹਾਂਜੀ, ਉਹ ਮੈਨੂੰ ਕਹਿੰਦੇ ਸੀਗੇ ਹੁਣ ਤੂੰ ਜੌਬ ਲੱਗ ਗਿਆ, ਕਾਰ ਕੂਰ ਤਾਂ ਲੈ ਕੇ ਪੈਸੇ ਕੀ ਕਰਨੇ ਆ ਤੂੰ। ਫਿਰ ਮੈਂ ਪਹਿਲਾਂ ਮੈਨੂੰ ਚਾਰ ਪੰਜ ਜਣਿਆਂ ਨੇ ਕਿਹਾ, ਪਹਿਲਾਂ ਮੈਂ ਗੱਲ ਨਹੀਂ ਸੁਣੀ। ਫਿਰ ਕਹੀ ਗਏ, ਫਿਰ ਮੇਰਾ ਵੀ ਮਨ ਬਦਲ ਗਿਆ।
ਕਿੰਨੀ ਤਨਖਾਹ ਸੀ ਤੇਰੀ?
ਮੇਰੀ ਸੀਗੀ 30-35 ਹਜ਼ਾਰ।
30-35 ਹਜ਼ਾਰ। ਫਿਰ ਉਹਨਾਂ ਨੇ ਤੈਨੂੰ ਹਟਾ ਤਾ? ਕਹਾ ਵੀ ਤੇਰਾ ਆਪ ਦਾ ਮਨ ਨਹੀਂ ਕੀਤਾ?
ਨਹੀਂ, ਉਹ ਕੋਈ ਹੋਰ ਆ ਗਿਆ ਸੀਗਾ, ਮੈਂ ਵਿੱਚ ਦੀ ਜਾਣੋਂ ਹਟ ਗਿਆ ਸੀਗਾ।
ਅੱਛਾ, ਮਤਲਬ ਇਹ ਬੰਦੇ ਨੇ ਬਾਈ, ਇਹ ਕਹਿੰਦਾ ਮੇਰੇ ਲੱਛਣ ਨਹੀਂ ਜੱਚਦੇ ਸੀ, ਕਿਉਂਕਿ ਜਿਹੜਾ ਬੰਦਾ ਜਾਂਦਾ ਨਹੀਂ ਪ੍ਰੋਪਰ ਡਿਊਟੀ ਤੇ, ਤੇ ਉਹ ਬੰਦੇ ਨੂੰ ਹਟਾਤਾ ਤੇ ਇਹ ਜਗ੍ਹਾ ਤੇ ਉਹਨਾਂ ਨੇ ਹੋਰ ਰੱਖ ਲਿਆ। ਤੇ ਇਹਨੇ ਹਵਾ 'ਚ ਆ ਕੇ ਗੱਡੀ ਲੈ ਲਈ, ਕਿਉਂਕਿ ਲੋਕ ਕਹਿੰਦੇ ਆ ਵੀ ਤੂੰ ਗੱਡੀ ਕਿਉਂ ਨੀ ਲੈਂਦਾ, ਜੌਬ ਕਰਦਾ ਹੈ, ਇੰਨੀ ਵਧੀਆ ਤੇਰੀ ਜੌਬ। ਤੂੰ ਕਿਸੇ ਦੀ ਜਗ੍ਹਾ ਤੇ ਲੱਗਿਆ ਸੀਗਾ?
ਹਾਂਜੀ, ਮੈਂ ਡੈਡੀ ਦੀ ਜਗ੍ਹਾ ਤੇ ਲੱਗਿਆ ਸੀ।
ਅੱਛਾ, ਉਹਨਾਂ ਦੀ ਜਗ੍ਹਾ ਤੇ ਕਿਵੇਂ ਲੱਗਿਆ ਸੀਗਾ?
ਉਹਨਾਂ ਦੀ ਡੈਥ ਹੋ ਗਈ ਸੀ।
ਅੱਛਾ, ਆਵਦੇ ਪਿਓ ਦੀ ਜਗ੍ਹਾ ਤੇ ਲੱਗਿਆ ਸੀ ਤੂੰ?
ਹਾਂਜੀ।
ਠੀਕ ਹੈ, ਤੇ ਯਾਰ ਤੈਨੂੰ ਕੀ ਲੋੜ ਸੀ? 30-35 ਹਜ਼ਾਰ ਰੁਪਏ ਤੇਰੀ ਨੌਕਰੀ ਦੀ ਤਨਖਾਹ ਸੀ, ਤੂੰ ਪਹਿਲਾਂ ਹਟਿਆ, ਫਿਰ ਤੂੰ ਆਹ ਕੰਮ ਕੀਤੇ, ਫਿਰ ਤੂੰ ਉਹ ਕੁੜੀ ਨੂੰ ਮਾਰਿਆ। ਹੁਣ ਤੈਨੂੰ ਕੁਛ ਮਹਿਸੂਸ ਹੋ ਰਿਹਾ, ਤੈਨੂੰ ਲੱਗ ਰਿਹਾ ਵੀ ਯਾਰ ਮੈਂ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਮੇਰੇ ਲਈ ਬਹੁਤ ਮਾੜੀ ਹੈ? ਹੈਂ? ਹੁਣ ਤੈਨੂੰ ਇਹਦੀ ਸਜ਼ਾ ਜਾਂ ਤੈਨੂੰ ਕੋਈ ਇਸ ਦਾ ਡਰ ਦਿਲ 'ਚ ਕੋਈ ਹੈ ਕੋਈ?
ਹੈਗਾ ਜੀ, ਹੈਗਾ।
ਹੈ? ਸੋ ਬਾਈ ਬੱਚੇ ਤੋਂ ਗਲਤੀ ਹੋ ਜਾਂਦੀ ਹੈ। ਇਹ ਬਾਈ ਤੁਹਾਨੂੰ ਕਿੱਥੇ ਕਿਵੇਂ ਮਿਲਿਆ ਬਾਈ ਇਹ ਤਾਂ, ਕਿਉਂਕਿ ਇਹ ਤੁਹਾਡੇ ਲਿੰਕ 'ਚ ਕਿਵੇਂ ਆਇਆ? ਸਾਨੂੰ ਇਹ ਆਡੀਅੰਸ ਨੂੰ ਗੱਲ ਜ਼ਰੂਰ ਦੱਸੋ।
ਇਹ ਮੈਨੂੰ ਕਿਸੇ ਨੇ ਗਾਹਾਂ ਦੀ ਗਾਹਾਂ ਨੰਬਰ ਦਿੱਤਾ ਸੀਗਾ ਵੀਰੇ ਇਹਨਾਂ ਦਾ।
ਹੂੰ ਹੂੰ ਜੀ।
ਹਾਂਜੀ, ਮੈਂ ਨੰਬਰ ਲਾ ਕੇ ਦੇਖਿਆ, ਮੈਂ ਇਹਨਾਂ ਨੂੰ ਪੈਸਿਆਂ ਦਾ ਲਾਲਚ ਦਿੱਤਾ ਵੀ ਤੈਨੂੰ ਇੰਨੇ ਪੈਸੇ ਦਊਂਗੀ, ਇਸ ਟਾਈਮ ਕੁੜੀ ਸਕੂਲੋਂ ਆਉਂਦੀ ਆ, ਵੀ ਬਸ ਤੂੰ ਉਹਨੂੰ ਲੈ ਜਾਈਂ।
ਹੂੰ
ਕਹਿੰਦਾ ਮੈਂ ਗੱਡੀ 'ਚ ਆਪੇ ਲੈ ਜਾਊਂਗਾ।
ਹੂੰ।
ਇਹਨੇ ਗੱਡੀ 'ਚ ਸੁੱਟਿਆ ਤੇ ਬਸ ਮੈਨੂੰ ਤਾਂ ਉਦੋਂ ਫੋਨ ਕੀਤਾ ਜਦੋਂ ਉਹਨੂੰ ਮਾਰ।
ਕੁੜੀ ਕਿਸੇ ਪੜਨ ਮੁੜਨ ਗਈ ਸੀ?
ਹਾਂਜੀ, ਸਕੂਲ।
ਕਿਵੇਂ ਬੇਟੇ, ਕੁੜੀ ਨੂੰ ਕਿਵੇਂ ਧਿਆਇਆ ਤੂੰ, ਕੁੜੀ ਨੂੰ ਕਿਵੇਂ ਗੱਲਾਂ 'ਚ ਲਾਇਆ?
ਕੁੜੀ ਪਹਿਲਾਂ ਜਦੋਂ ਸਕੂਲ 'ਚ ਬਾਹਰ ਆਈ, ਪਹਿਲਾਂ ਮੈਂ ਉਹਨੂੰ ਉਡੀਕਿਆ ਕਿ ਸਿਕਿਉਰਿਟੀ ਗਾਰਡ ਤੋਂ ਜੋ ਪਰਾਂ ਵਗ ਗਈ।
ਹੂੰ ਹੂੰ ਹੂੰ।
ਜੋ ਬਾਹਰ ਆਈ, ਉਹ ਡੈਡੀ ਨੂੰ ਉਡੀਕਦੀ ਸੀਗੀ ਕਿ ਮੇਰੇ ਡੈਡੀ ਲੈ ਕੇ ਜਾਊਗਾ।
ਅੱਛਾ। ਹੂੰ
ਅਤੇ ਜਦੋਂ ਮੈਂ ਉਹ ਪਹਿਲਾਂ ਆਇਆ ਅਤੇ ਮੇਰੇ ਕੋਲ ਆ ਕੇ ਕਿਹਾ ਕਿ ਮੈਂ ਤੇਰੇ ਡੈਡੀ ਨੇ ਭੇਜਿਆ ਕਿ ਆਹ ਚਾਕਲੇਟ ਲੈ ਲੈ।
ਹੂੰ
ਉਹਨੇ ਕਿਹਾ ਕਿ ਨਾਲ ਲੈ ਕੇ ਆਉਣਾ ਗਾ, ਮੈਂ ਤੇਰੇ ਡੈਡੀ ਦਾ ਦੋਸਤ ਹਾਂ।
ਹੂੰ। ਠੀਕ ਹੈ।
ਉਹ ਮੈਂ ਕਾਰ 'ਚ ਬਹਾ ਲਿਆ।
ਅੱਛਾ।
ਜੇ ਉਹ ਕਾਰ 'ਚ ਬੈਠੀ ਅਤੇ ਮੈਂ ਉਹ ਪਹਿਲਾਂ ਤਾਂ ਉਹਦੇ ਦਵਾਈ ਲਾ ਤੀ ਨੱਕ 'ਤੇ।
ਤੇ ਕੁੜੀ ਦਾ ਡੈਡੀ ਤੈਨੂੰ ਜਾਣਦਾ ਸੀ?
ਨਹੀਂ ਜੀ।
ਨਹੀਂ ਜਾਣਦਾ ਸੀ। ਮਤਲਬ ਬੱਚੀ ਨੂੰ ਵਿਸ਼ਵਾਸ ਹੋ ਗਿਆ ਵੀ ਮੈਨੂੰ ਲੈਣ ਆਇਆ ਕਿਤੇ।
ਉਹਨੇ ਮੈਨੂੰ ਦੇਖਿਆ ਪਿੰਡ 'ਚ, ਮੈਂ ਪਹਿਲਾਂ ਵੀ ਆਇਆ ਸੀ ਇਹਨਾਂ ਦੇ।
ਸੋ ਬਾਈ ਇਹ ਕੁੜੀ ਨੂੰ, ਬੱਚੀ ਨੂੰ ਇਹਨੇ ਕਿਵੇਂ ਗੱਲਾਂ ਤੇ ਲਿਆ, ਇੱਕ ਚਾਕਲੇਟ ਦਾ ਝਾਂਸਾ ਦੇ ਕੇ ਬੱਚੇ ਨੂੰ ਇਹ ਬੰਦੇ ਨੇ ਆਪਣੀ ਗੱਡੀ 'ਚ ਬਿਠਾਇਆ। ਇਹ ਗੱਡੀ ਉਹੀ ਹੈ?
ਹਾਂਜੀ।
ਇਹ ਉਹੀ ਗੱਡੀ ਹੈ ਜੀ ਜਿਹੜੀ ਗੱਡੀ 'ਚ ਇਹ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਇਹ ਬੰਦੇ ਨੇ ਬਾਈ ਬੱਚੇ ਨੂੰ ਮਾਰਿਆ ਕਿੱਥੇ ਫਿਰ, ਕਿੱਥੇ ਇਹ ਘਟਨਾ ਨੂੰ ਜਿਹੜਾ ਅੰਜਾਮ ਕਿੱਥੇ ਦਿੱਤਾ, ਕਿੱਥੇ ਲੈ ਗਿਆ ਉਹਨੂੰ?
ਸੂਏ ਕੋਲ।
ਇਹ ਸੂਏ ਕੋਲ ਲੈ ਗਿਆ।
ਹਾਂਜੀ।
ਤੇ ਫਿਰ ਪਤਾ ਕਿਵੇਂ ਲੱਗਿਆ, ਪਤਾ ਕਿਵੇਂ ਲੱਗਿਆ ਬਾਈ, ਫੜੇ ਕਿੱਥੋਂ ਗਏ ਤੁਸੀਂ?
ਕਿਸੇ ਨੇ ਇਹਨੂੰ ਦੇਖ ਲਿਆ ਜੀ, ਇਹਨੂੰ ਕੁੱਟਿਆ ਕਾਟਿਆ ਫੜ ਲਿਆ
ਮੈਨੂੰ ਦੇਖ ਲਿਆ।
ਹਾਂ।
ਤੇ ਫਿਰ ਇਹ ਤੋਂ ਨੰਬਰ ਲੈਤਾ ਮੇਰਾ।
ਹੂੰ ਹੂੰ
ਹਾਂਜੀ, ਮੈਨੂੰ ਫੋਨ ਕੀਤਾ, ਫਿਰ ਪੁੱਛਿਆ ਮੈਨੂੰ, ਕਹਿੰਦੇ ਵੀ ਤੁਹਾਡੀ ਕੁੜੀ ਵੀ ਮਾਰੀ ਪਈ ਆ ਵੀ ਆਹ ਮੁੰਡੇ ਨੇ। ਫਿਰ ਹੁਣ ਮੈਂ ਤਾਂ ਕੀ ਬੋਲਾਂ।
ਹੂੰ। ਹੁਣ ਤੁਸੀਂ ਇੱਥੇ ਆਏ ਹੋ, ਇੱਥੇ ਤੁਹਾਡੀ ਅੱਜ ਆਪਣਾ ਤਰੀਕ ਤੇ ਆਏ ਹੋ?
ਤਰੀਕ ਆ ਜੀ। ਹਾਂਜੀ।
ਅੱਛਾ ਜੀ, ਤਰੀਕ ਹੈ। ਤੇ ਹੁਣ ਤੁਹਾਨੂੰ ਕੀ ਲੱਗਦਾ ਬਾਈ, ਤੁਹਾਨੂੰ ਕੋਈ ਸਜ਼ਾ ਹੋਊਗੀ ਜਾਂ ਤੁਹਾਨੂੰ ਕੀ ਕੀ ਲੱਗ ਰਿਹਾ ਤੁਹਾਨੂੰ ਕੁਛ? ਮੈਂ ਹੋਰ ਤੁਹਾਡੇ ਦਿਲ ਦੇ ਵਿੱਚ ਕੀ ਵਿਚਾਰ ਚੱਲ ਰਿਹਾ?
ਸਜ਼ਾ ਤਾਂ ਵੀਰੇ ਹੁਣ ਹੋਊਗੀ ਜਦੋਂ ਐਡਾ ਵੱਡਾ ਪਾਪ ਕੀਤਾ ਗਾ।
ਪਾਪ ਮੰਨਦੇ ਹੋ?
ਹਾਂਜੀ, ਮਹਿਸੂਸ ਹੁੰਦਾ ਹੁਣ ਬਹੁਤ ਕੀ ਜਵਾਕੜੀ ਨੇ ਕੀ ਵਿਗਾੜਿਆ ਸੀ, ਕੀ ਖਾਂਦੀ
ਹਾਂਜੀ।
ਠੀਕ ਠੀਕ ਹੈ।
ਸੀ, ਉਹਦਾ ਬੇਗਾਨੇ ਘਰ ਵਗ ਜਾਂਦੀ ਕੱਲ੍ਹ ਨੂੰ। ਹੁਣ ਬਹੁਤ ਮਹਿਸੂਸ ਹੋ ਰਿਹਾ, ਦੁੱਖ ਵੀ ਹੋ ਰਿਹਾ।
ਹੂੰ
ਜੇ ਮੇਰਾ ਆਪਦਾ ਬੱਚਾ ਹੁੰਦਾ ਫਿਰ ਮੈਂ ਉਹਨੂੰ ਵੀ ਮਾਰ ਦਿੰਦੀ।
ਹੂੰ।
ਬਹੁਤ ਦੁੱਖ ਹੋ ਰਿਹਾ ਹੁਣ।
ਸੋ ਇਹ ਬਾਈ ਜਿਹੜੀ ਲੇਡੀਜ਼ ਹੈ ਆ ਮੰਨਦੀ ਹੈ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਮੈਂ ਕੁੜੀ ਨੂੰ ਮਾਰਿਆ, ਕੁੜੀ ਨੂੰ ਮਾਰਨਾ ਨਹੀਂ ਚਾਹੀਦਾ ਸੀਗਾ। ਇੱਕ ਜ਼ਮੀਨ ਦੇ ਲਾਲਚ ਦੇ ਵਿੱਚ ਤੇ ਇਹ ਜਿਹੜਾ ਨਾਲ ਇਹਦੇ ਇਨਸਾਨ ਹੈ, ਇਹਨੇ 30-35 ਹਜ਼ਾਰ ਦੇ ਲਾਲਚ ਵਿੱਚ ਗੱਡੀ ਦੀ ਕਿਸ਼ਤ ਭਰਨ ਦੇ ਚੱਕਰ 'ਚ ਜਿਹੜੀ ਕੁੜੀ ਨੂੰ ਮਾਰਿਆ ਤੇ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਬਾਈ ਇਹਨਾਂ ਤੇ ਜੋ ਵੀ ਇੱਕ ਬਣਦੀ ਕਾਰਵਾਈ ਬਣਨੀ ਚਾਹੀਦੀ ਹੈ। ਤੇ ਅੱਗੇ ਤੋਂ ਬਾਈ ਕੋਈ ਤੁਹਾਨੂੰ ਲੱਗਦਾ ਵੀ ਇਹੋ ਜਿਹੇ ਜਿਹੜੇ ਪੰਜਾਬ ਦੇ ਹਾਲਾਤ ਹੈ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ? ਪੰਜਾਬ ਦੇ ਵਿੱਚ ਬਹੁਤ ਕੁਝ ਇਹ ਹੋ ਰਿਹਾ ਹੈ।
ਨਹੀਂ ਵੀਰੇ, ਇਹੋ ਜਿਹੀ ਗਲਤੀ ਨਾ ਕਰੋ, ਸਾਥੋਂ ਤਾਂ ਗਲਤੀ ਹੋ ਗਈ, ਇਹੋ ਜਿਹੀ ਗਲਤੀ ਨਾ ਕਰੋ। ਬੱਚਿਆਂ ਦਾ ਕੋਈ ਕਸੂਰ ਨਹੀਂ, ਕੁਛ ਨਹੀਂ ਲੈਂਦੇ ਬੱਚੇ ਤਾਂ, ਇਹ ਕਿਸਮਤ ਲਿਖਾ ਕੇ ਲਿਆਉਂਦੇ ਆਪਦੀ।
ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕਾਂ ਦੇ ਸੁਪਨੇ ਆ ਵੀ ਬੁਲਟ ਲੈ ਲਓ ਯਾਰ, ਗੱਡੀਆਂ ਲੈ ਲਓ ਮਹਿੰਗੀਆਂ, ਵੇਖੀ ਜੋ ਕਿਸ਼ਤਾਂ ਕੁਸ਼ਤਾਂ ਭਰੀ ਜਾਵਾਂਗੇ, ਉਹਨਾਂ ਬਾਰੇ ਤੁਹਾਡਾ ਮਨ ਦੇ ਦਿਲ ਦੇ ਵਿੱਚ ਕੀ ਵਿਚਾਰ ਹੈ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਆਪਣੇ ਤੇ ਲਾ ਕੇ?
ਪਹਿਲੀ ਗੱਲ ਮੈਂ ਤਾਂ ਪਹਿਲੀ ਗੱਲ ਐਂ ਕਹਿਣਾ ਕਿ ਕਿਸੇ ਮਗਰ ਲੱਗ ਕੇ ਚੀਜ਼ ਨਾ ਲਓ।
ਹੂੰ
ਜੇ ਕਿਸੇ ਆਪਦੀ ਜੇਬ ਭਾਰ ਝੱਲਦੀ ਤਾਂ ਲੈ ਲਓ।
ਹੂੰ।
ਜੇ ਮੰਨ ਲਓ ਪਹਿਲਾਂ ਘਰ ਦਾ ਬਾਰੇ ਦੇਖੋ ਕਿ ਜੇ ਘਰ 'ਚ ਸਹੀ ਚੱਲਦਾ ਤਾਂ ਫਿਰ ਲੈ ਲਓ, ਜੇ ਲਓ ਵੀ ਤਾਂ ਜੇ ਤੁਹਾਡਾ ਨਹੀਂ ਸਰਦਾ।
ਹੂੰ। ਨਹੀਂ ਨਹੀਂ ਸਰਦਾ, ਕੀ ਬਾਤ ਹੈ। ਇਹ ਬੱਚਾ ਬਾਈ ਇਹਨੂੰ ਚੱਕ ਨੇ ਮਾਰਤਾ, ਕਿਉਂਕਿ ਚੱਕ ਕਹਿੰਦੇ ਵੱਡੇ ਵੱਡਿਆਂ ਦਾ ਘਰ ਪੱਟ ਦਿੰਦੀ ਹੈ। ਇਹ ਜਿਹੜੀ ਔਰਤ ਸੀ, ਇਹਨੂੰ ਜ਼ਮੀਨ ਦੇ ਲਾਲਚ ਨੇ ਮਾਰਤਾ। ਹੁਣ ਦੋਨਾਂ ਨੂੰ ਇਹੋ ਜਿਹਾ ਲਾਲਚ ਲੈ ਕੇ ਬੈਠਾ ਕਿ ਇਹਨਾਂ ਨੂੰ ਹੁਣ ਦੋਨਾਂ ਨੂੰ ਜੇਲ੍ਹ ਦੀ ਰੋਟੀ ਖਾਣੀ ਪੈਣੀ ਹੈ, ਕਹਿੰਦੇ ਵੀ ਜੇਲ੍ਹ ਦੀ ਹਵਾ ਖਾਣੀ ਪੈਣੀ ਹੈ। ਤੇ ਬਾਈ, ਹੁਣ ਤੁਹਾਨੂੰ ਜਿਹੜੀ ਐਸ਼ੋ ਆਰਾਮ ਘਰੇ ਸੀ, ਖੁੱਲ੍ਹ ਬਾਰੇ ਸੀਗੀ, ਹੁਣ ਤੁਹਾਨੂੰ ਲੱਗਦਾ ਵੀ ਤੁਹਾਨੂੰ ਉੱਥੇ ਜਾ ਕੇ ਕੀ ਉੱਥੋਂ ਦੀ ਜ਼ਿੰਦਗੀ ਤੇ ਇੱਥੋਂ ਦੀ ਜ਼ਿੰਦਗੀ 'ਚ ਕੀ ਫਰਕ ਹੈ?
ਘਰ ਵੀ ਪੱਟਿਆ ਗਿਆ ਵੀਰੇ, ਨਾਲੇ ਹੁਣ ਇਹਨੇ ਮੈਨੂੰ ਰੱਖਣਾ ਨਹੀਂ ਹੈਗਾ। ਹੁਣ ਮੈਨੂੰ ਐਂ ਬੋਲਦਾ ਵੀ ਜੇਲਰ, ਮੇਰੀ ਬੱਚੀ ਦੀ ਕਾਤਲ ਹੈ ਜੇਲਰ, ਐਂ ਬੋਲਦਾ, ਜਦੋਂ ਤਰੀਕ ਤੇ ਆਉਂਦਾ ਐਂ ਬੋਲਦਾ।
ਸੋ ਬਾਈ, ਹੁਣ ਇਹਨਾਂ ਤੇ ਜਿਹੜੀ ਆ ਕਾਰਵਾਈ ਤਾਂ ਸਰਕਾਰ ਕਰੂਗੀ, ਕਿਉਂਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹ ਬਹੁਤ ਇਸ ਟਾਈਮ ਆਪਣੇ ਜਿਹੜੀ ਇਹੋ ਜਿਹੇ ਲੋਕਾਂ ਨੂੰ ਸਜ਼ਾ ਦੇ ਰਹੀ ਹੈ, ਕਿਉਂਕਿ ਸਜ਼ਾ ਦੇਣੀ ਬਣਦੀ ਵੀ ਹੈ ਬਾਈ। ਕਿਉਂਕਿ ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜੇ ਲੋਕ ਇਹੋ ਜਿਹੇ ਗਲਤ ਕੰਮ ਕਰਦੇ ਆ, ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਕੰਮਾਂ ਤੋਂ ਬਚੋ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ। ਕਿਉਂਕਿ ਇਹ ਬੰਦੇ ਨੇ ਇੱਕ ਗੱਡੀ ਲਈ ਸੀ, ਗੱਡੀ ਦੇ ਕਿਸ਼ਤ ਨਾ ਭਰਨ ਦੇ ਚੱਕਰ 'ਚ ਇਹ ਕੰਮ ਕਰਨਾ ਪਿਆ ਤੇ ਇਹ ਜਿਹੜੀ ਔਰਤ ਸੀ, ਜ਼ਮੀਨ ਪਿੱਛੇ ਨੇ ਆਪਣਾ ਇੱਕ ਜਿਹੜੀ ਬੱਚੀ ਮਾਰਤੀ, ਜਿਹਦੀ ਆਪਾਂ ਕਹਿ ਸਕਦੇ ਹਾਂ 12 ਤੋਂ 13 ਕੁ ਸਾਲ ਦੀ ਕੁੜੀ ਦਾ ਗਲਾ ਘੁੱਟ ਕੇ, ਮਤਲਬ ਕੁੱਟਿਆ ਜਾਂ ਮਰਵਾਇਆ ਹੈ, ਉਹ ਇੱਕ ਬਹੁਤ ਵੱਡਾ ਇਹ ਕੁੜੀ ਨੇ ਪਾਪ ਕੀਤਾ ਹੈ। ਇਹ ਆਪਾਂ ਇਹ ਤੋਂ ਸਾਰੀ ਗੱਲਬਾਤ ਪਤਾ ਕਰਾਂਗੇ। ਸੋ ਇਹ ਜਿਹੜੀ ਗੱਡੀ ਹੈ, ਇਹ ਗੱਡੀ ਵੀ ਉਹਦੇ ਵਿੱਚ ਵਰਤੀ ਗਈ ਹੈ। ਇਹ ਕਿਵੇਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਕੀ ਗੱਲ ਸੀ ਸਾਰੀ, ਆਪਾਂ ਇਹ ਜਿਹੜੀ ਗੱਲ ਹੈ, ਇਹ ਕੁੜੀ ਨਾਲ ਗੱਲਬਾਤ ਕਰਾਂਗੇ ਤੇ ਉਹਦੀ ਜਿਹੜੀ ਸੱਚਾਈ ਹੈ, ਉਹ ਆਪਾਂ ਸਾਰੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ। ਤੇ ਸੋ ਆਪਾਂ ਇਹ ਕੁੜੀ ਨਾਲ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਭੈਣੇ। ਭੈਣ ਜੀ, ਜਿਹੜੀ ਇਹ ਤੁਸੀਂ ਘਟਨਾ ਨੂੰ ਅੰਜਾਮ ਦਿੱਤਾ ਜੀ, ਇਹ ਬਿਲਕੁਲ ਗੱਲ ਸੱਚੀ ਹੈ? ਇਹ ਕੀ ਗੱਲ ਹੈ, ਸਾਨੂੰ ਵਿਸਤਾਰ 'ਚ ਦੱਸੋ।
ਗੱਲ ਤਾਂ ਵੀਰੇ ਸੱਚੀ ਹੈ ਇਹ। ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਕੁੜੀ ਸੀਗੀ, ਉਹ ਮੇਰੀ ਆਪਦੀ ਕੁੜੀ ਨਹੀਂ ਸੀਗੀ।
ਅੱਛਾ ਜੀ।
ਹਾਂਜੀ। ਜਿਹੜਾ ਮੇਰੇ ਘਰ ਵਾਲਾ ਗਾ, ਉਹਨੇ ਪਹਿਲਾਂ ਵਿਆਹ ਕਰਵਾਇਆ ਹੋਇਆ ਸੀ, ਉਹਨੇ ਮੈਨੂੰ ਦੱਸਿਆ ਨਹੀਂ। ਤੇ ਉਹ ਉਹਦੇ ਜਿਹੜੀ ਕੁੜੀ ਦੀ ਮਾਂ ਸੀ, ਉਹ ਮਰ ਗਈ ਸੀਗੀ। ਮੇਰੇ ਨਾਲ ਇਹਨੇ ਦੂਜਾ ਵਿਆਹ ਕਰਵਾਇਆ। ਮੈਨੂੰ ਪਹਿਲਾਂ ਦੱਸ ਦਿੰਦਾ ਵੀ ਮੇਰੇ ਕੁੜੀ ਹੈਗੀ, ਇੰਨਾ ਕੁਛ ਕਿਉਂ ਹੁੰਦਾ, ਮੈਂ ਵਿਆਹ ਨਾ ਕਰਵਾਉਂਦੀ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਵਿਆਹ ਲਿਆ ਵਾ, ਕਾਫੀ ਟਾਈਮ ਤਾਂ ਮੈਨੂੰ ਦੱਸਿਆ ਨਹੀਂਗਾ। ਜੀ। ਪਤਾ ਨਹੀਂ ਕਿੱਥੇ ਆਪਦੀ ਭੈਣ ਭੂਣ ਕੋਲ ਕਿਤੇ ਕੁੜੀ ਛੱਡੀ ਰੱਖੀ। ਫਿਰ ਇਹ ਹੌਲੀ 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 ਕਰਕੇ ਲਿਆਉਣ ਲੱਗ ਗਿਆ।
ਠੀਕ ਹੈ।
ਕੁੜੀ ਨੂੰ ਘਰੇ।
ਮਤਲਬ ਕਿੰਨਾ ਚਿਰ ਹੋਇਆ ਸੀ ਤੁਹਾਡਾ ਵਿਆਹ ਹੋਏ ਨੂੰ ਇਹ ਬਾਈ ਨਾਲ, ਜਿਹੜਾ ਤੁਸੀਂ ਕਹਿ ਰਹੇ ਹੋ ਮੇਰੀ ਤੁਹਾਡੇ ਘਰ ਵਾਲੇ ਨਾਲ?
2-2.5 ਸਾਲ ਹੋ ਗਏ।
2-2.5 ਸਾਲ ਹੋ ਗਏ ਸੀਗੇ। ਮਤਲਬ 2-2.5 ਸਾਲ।
ਸਾਲ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕੁੜੀ ਹੈਗੀ ਆ ਕਿ ਹੈ ਨਹੀਂ।
ਅੱਛਾ ਜੀ। ਹਾਂਜੀ। ਤੇ ਕੁੜੀ ਦੀ ਉਮਰ ਕਿੰਨੀ ਹੈ ਬਾਈ? ਜਿਹੜੀ ਬੱਚੀ ਤੁਸੀਂ ਮਾਰੀ, ਉਹਦੀ ਉਮਰ ਕਿੰਨੀ ਸੀਗੀ?
10-12 ਸਾਲ ਹੈਗੀ ਸੀ।
ਠੀਕ ਹੈ। ਮਤਲਬ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਉਹ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ, ਕਿਹਨੇ ਦਿੱਤਾ ਤੇ ਕਿਹਦੇ ਨਾਲ ਤੁਸੀਂ ਜਿਹੜੀ ਇਹ ਰਲ ਕੇ ਜਿਹੜੀ ਘਟਨਾ ਕੀਤੀ ਹੈ, ਸਾਨੂੰ ਉਹ ਜ਼ਰੂਰ ਦੱਸੋ। ਅਸੀਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਕਈ ਵੀਰਾਂ ਨੂੰ ਇਹ ਗੱਲ ਦਾ ਪਤਾ ਨਹੀਂ ਵੀ ਇਹ ਤੁਸੀਂ ਇਕੱਲਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਉਹਦੇ ਵਿੱਚ ਕੋਈ ਹੋਰ ਵੀ ਆਦਮੀ ਸ਼ਾਮਲ ਸੀਗਾ ਜੀ?
ਨਹੀਂ, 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 ਇਹਨੂੰ ਮੈਂ ਪੈਸੇ ਦਿੱਤੇ ਸੀਗੇ ਜੀ, ਹੋਰ ਕੋਈ ਘਰ ਦਾ, ਕੋਈ ਇੱਥੇ ਪਿੰਡ ਦਾ ਕੋਈ ਨਹੀਂ ਸੀ, ਇਹ ਮੁੰਡਾ ਬਾਹਰੋਂ ਆ।
ਅੱਛਾ ਜੀ।
ਇਹਨੂੰ ਮੈਂ ਪੈਸੇ ਦਿੱਤੇ ਆ।
ਠੀਕ ਹੈ ਜੀ। ਕਿੰਨੇ ਪੈਸੇ ਤੇ ਤੈਨੂੰ ਵੀਰੇ, ਕਿੰਨੇ ਪੈਸੇ, ਟੋਟਲ ਕਿੰਨੇ ਪੈਸੇ ਲਏ ਇਹਨਾਂ ਤੋਂ?
20-25 ਹਜ਼ਾਰ।
ਅੱਛਾ, 20-25 ਹਜ਼ਾਰ ਰੁਪਈਆ। ਤੇ ਉਹ ਕੁੜੀ ਇਕੱਲੀ ਸੀਗੀ, ਮਤਲਬ ਹੋਰ ਕੋਈ ਔਲਾਦ ਹੀ ਨਹੀਂ ਸੀ?
ਔਲਾਦ ਕੋਈ ਨਹੀਂ ਸੀ ਵੀਰੇ, ਗਲਤੀ ਉਹਦੀ ਵੀ ਆ, ਉਹਨੇ ਮੈਨੂੰ ਪਹਿਲਾਂ ਦੱਸਣਾ ਸੀ ਵੀ ਮੇਰੇ ਕੁੜੀ ਹੈਗੀ, ਕਿਉਂ ਨਹੀਂ ਦੱਸਿਆ ਉਹਨੇ
ਅੱਛਾ, ਜ਼ਮੀਨ ਕਿੰਨੀ ਆਉਂਦੀ ਸੀਗੀ ਉਹਨੂੰ ਬੰਦੇ ਨੂੰ?
ਜ਼ਮੀਨ 15-20 ਕਿੱਲੇ ਸੀਗੇ।
ਅੱਛਾ, 15-20 ਕਿੱਲੇ। ਤੇ ਤੁਹਾਡੇ ਆਪਣੇ ਬੱਚੇ ਕਿੰਨੇ ਸੀਗੇ ਹੁਣ?
ਮੇਰੇ ਤਾਂ ਬੱਚਾ ਹੈ ਹੀ ਨਹੀਂ ਜੀ।
ਬੱਚਾ ਤੁਹਾਡੇ ਹੈ ਨਹੀਂ ਹਜੇ?
ਹੈ ਨਹੀਂ।
ਬੱਚਾ ਕੋਈ ਨਹੀਂ ਤੁਹਾਡੇ? ਕਿਉਂਕਿ ਤੁਹਾਡੇ ਦਿਲ 'ਚ ਇਹੀ ਸ਼ੱਕ ਕਿਉਂ ਇਹ ਇਹੋ ਜਿਹਾ ਆਇਆ ਵੀ ਮੈਂ ਬੱਚੇ ਨੂੰ ਮਾਰਦਾ ਤੇ ਹੋ ਸਕਦਾ ਵੀ ਕੱਲ੍ਹ ਨੂੰ, ਇਹ ਤਾਂ ਨਹੀਂ ਵੀ ਕੋਈ ਪ੍ਰਾਪਰਟੀ ਪਿੱਛੇ ਵੀ 20 ਕਿੱਲੇ ਹੈ, 20 ਕਿੱਲੇ ਕੋਈ ਕੁੜੀ ਨੂੰ ਨਾ ਜਾਣ, ਸਾਡਾ ਕੁਝ ਬਣਨਾ ਨਹੀਂ, ਕੋਈ ਇਹੋ ਜਿਹੀ ਗੱਲਬਾਤ ਤੁਹਾਡੇ ਦਿਲ 'ਚ?
ਹਾਂ ਵੀਰੇ, ਸੱਚ ਤਾਂ ਇਹੀ ਹੈਗਾ। ਪਰ ਹੁਣ ਮੈਨੂੰ ਪਛਤਾਵਾ ਵੀ ਹੋ ਰਿਹਾ ਹੈਗਾ। ਵੱਡੀ ਸਾਰੀ ਮੇਰੇ ਘਰ ਵਾਲਾ ਜਿਹੜਾ ਇਹ ਹੈਗਾ, ਇਹਦੀ ਕੋਠੀ ਪਾਈ ਹੋਈ ਸੀ, ਕੋਠੀ ਪਾਈ ਹੋਈ ਆ, ਜ਼ਮੀਨ ਆ 20 ਕਿੱਲੇ, ਗੱਡੀ, ਸਾਰਾ ਕੁਛ ਹੈਗਾ। ਮੈਨੂੰ ਐ ਹੋ ਗਿਆ ਵੀ ਇਹ ਕੁੜੀ ਦੇ ਨਾਂ ਕਰਵਾ ਦੂਗਾ ਸਾਰਾ ਕੁਛ। ਤੇ ਫਿਰ ਮੈਂ ਇਸ ਡਰ ਚ ਆ ਕੇ ਕੁੜੀ ਨੂੰ ਮਾਰਿਆ।
ਅੱਛਾ, ਗੱਡੀਆਂ ਕਿੰਨੀਆਂ ਤੁਹਾਡੇ ਜਿਹੜਾ ਘਰ ਵਾਲਾ ਉਹਦੇ ਕੋਲ ਗੱਡੀਆਂ ਕਿੰਨੀਆਂ ਵੀਰੇ?
ਗੱਡੀ ਹੈਗੀਆਂ ਨੇ ਗੱਡੀਆਂ ਤਿੰਨ ਚਾਰ।
ਤਿੰਨ ਚਾਰ ਗੱਡੀਆਂ। ਤੇ ਕੀ ਕਰਦੇ ਆ ਬਾਈ, ਆਪ ਕੀ ਕਰਦੇ ਆ?
ਜੌਬ ਕਰਦੇ ਆ।
ਜੌਬ ਕਰਦੇ ਆ। ਕਿੰਨੀ ਤਨਖਾਹ ਉਹਨਾਂ ਦੀ?
ਤਨਖਾਹ ਉਹਨਾਂ ਦੀ 50,000।
50,000 ਰੁਪਈਆ ਮਹੀਨੇ ਦੀ ਹੈ। ਤੇ ਫਿਰ ਤਾਂ ਜੌਬ ਵਧੀਆ ਕਰਦੇ ਆ। ਤਾਂ ਇਹ ਮੁੰਡਾ ਸਟੱਡੀ ਕਰਦਾ ਜਿਹੜਾ ਤੁਸੀਂ ਇਹ ਪੜ੍ਹਦਾ ਹੈ ਕਿ ਕੀ ਨਾਲ ਕੀ ਕੰਮ ਕਰਦੇ ਹੋ ਵੀਰੇ ਤੁਸੀਂ?
ਮੈਂ ਪੜ੍ਹ ਹਟਿਆ ਜੀ, 12ਵੀਂ ਕਰ ਲਈ।
ਪਲੱਸ 2 ਕਰ ਲਈ। ਫਿਰ ਤੁਹਾਨੂੰ ਯਾਰ ਇਹ ਕੰਮ ਕਰਨ ਦੀ ਕੀ ਲੋੜ ਪਈ? ਤੁਸੀਂ ਇਹ ਕੰਮ ਕਿਉਂ ਕੀਤਾ? ਇਹੋ ਜਿਹੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ?
ਉਹ ਜੀ ਮੈਂ ਪਹਿਲਾਂ ਪਾਡੀ ਜਾ ਕੇ ਕਾਰ ਲੈ ਲਈ।
ਹਾਂਜੀ?
ਕਾਰ ਲੈ ਲਈ, ਉਹਦੀ ਕਿਸ਼ਤਾਂ ਭਰਨ ਵਾਸਤੇ ਮੇਰੇ ਕੋਲ ਪੈਸੇ ਹੈ
ਤੇ ਕਾਰ ਲੈ ਲਈ, ਕਾਰ ਲੈ ਲਈ ਤੇ ਉਹਦੀ ਕਿਸ਼ਤ ਭਰਨ ਵਾਸਤੇ ਪੈਸੇ ਨਹੀਂ ਸੀ। ਆਹ ਤੁਸੀਂ ਮੁੰਡਾ ਕਾਰ ਦੇਖ ਰਹੇ ਹੋ, ਇਹਨੇ ਕਾਰ ਲਈ ਤੇ ਕਾਰ ਲਈ, ਇਹਦੇ ਕੋਲ ਕਿਸ਼ਤ ਟੁੱਟ ਗਈ। ਤਾਂ ਸੋ ਇਹ ਬੰਦੇ ਨੇ ਸੋਚਿਆ ਵੀ ਆਪਾਂ ਨੂੰ 50,000 ਰੁਪਈਆ ਬਣਦਾ ਹੈ ਤੇ 50 ਦੇ ਵਿੱਚੋਂ ਕਿਸ਼ਤ ਕਿੰਨੀ ਸੀ ਤੁਹਾਡੀ?
ਮੇਰੀ ਹੈਗੀ ਜੀ, ਕੀ ਆ, ਮਹੀਨੇ ਦੀ 30 ਕੁ ਹਜ਼ਾਰ।
ਠੀਕ ਹੈ, ਓਕੇ। ਤੇ ਇਹ ਕਾਰ ਕਿੰਨੇ ਦੀ ਲਈ ਹੈਗੀ, ਕਿੰਨੇ ਲੱਖ ਦੀ ਲਈ ਹੈ?
ਇਹ 15 ਲੱਖ ਦੀ।
15 ਲੱਖ ਦੀ ਕਾਰ ਲਈ ਹੈ। ਤਾਂ ਫਿਰ ਤੈਨੂੰ ਯਾਰ ਜ਼ਰੂਰੀ ਸੀ ਵੀ ਤੈਨੂੰ ਵੀ ਇੰਨੀ ਮਹਿੰਗੀ ਗੱਡੀ ਦੀ ਕਿਸ਼ਤ ਨਹੀਂ ਭਰੀ ਜਾਂਦੀ, ਵੀ ਤੂੰ ਗੱਡੀ ਕਿਉਂ ਲਈ? ਤੇ ਇਹ ਜਿਹਾ ਹੁਣ ਤੂੰ
ਪਹਿਲਾਂ ਹੀ ਮੈਂ ਜੌਬ ਤੇ ਲੱਗ ਗਿਆ ਸੀਗਾ ਤੇ ਬਸ ਉਹਨਾਂ ਨੇ ਮੈਨੂੰ ਹਟਾ ਤਾ ਤੇ ਮੈਂ ਜੋ ਜੌਬ ਤੇ ਲੱਗਿਆ ਸੀ ਕਾਰ ਲੈ ਲਈ ਸੀਗੀ। ਫਿਰ ਜੌਬ ਤੋਂ ਹਟਣ ਤੋਂ ਬਾਅਦ ਮੈਨੂੰ ਕੋਈ ਕੰਮ ਨਹੀਂ ਮਿਲਿਆ। ਦਿਹਾੜੀ ਵੀ ਕੀਤੀ ਪਰ ਕਿਸ਼ਤ ਨਹੀਂ ਭਰੀ ਗਈ। ਫਿਰ ਮੈਂ
ਨਹੀਂ, ਗੱਡੀ ਫਿਰ ਗੱਡੀ ਕਿਉਂ ਲਈ? ਗੱਡੀ ਲੋਕਾਂ ਮਗਰ ਲੱਗ ਕੇ ਲੈ ਲਈ, ਹਵਾ 'ਚ ਆ ਕੇ ਲੈ ਲਈ ਵੀ ਯਾਰ ਵੀ ਕੋਈ ਲੋਕਾਂ ਨੂੰ ਦਿਖਾਵੇ ਵਾਸਤੇ ਲਈ ਹੈ?
ਹਾਂਜੀ, ਉਹ ਮੈਨੂੰ ਕਹਿੰਦੇ ਸੀਗੇ ਹੁਣ ਤੂੰ ਜੌਬ ਲੱਗ ਗਿਆ, ਕਾਰ ਕੂਰ ਤਾਂ ਲੈ ਕੇ ਪੈਸੇ ਕੀ ਕਰਨੇ ਆ ਤੂੰ। ਫਿਰ ਮੈਂ ਪਹਿਲਾਂ ਮੈਨੂੰ ਚਾਰ ਪੰਜ ਜਣਿਆਂ ਨੇ ਕਿਹਾ, ਪਹਿਲਾਂ ਮੈਂ ਗੱਲ ਨਹੀਂ ਸੁਣੀ। ਫਿਰ ਕਹੀ ਗਏ, ਫਿਰ ਮੇਰਾ ਵੀ ਮਨ ਬਦਲ ਗਿਆ।
ਕਿੰਨੀ ਤਨਖਾਹ ਸੀ ਤੇਰੀ?
ਮੇਰੀ ਸੀਗੀ 30-35 ਹਜ਼ਾਰ।
30-35 ਹਜ਼ਾਰ। ਫਿਰ ਉਹਨਾਂ ਨੇ ਤੈਨੂੰ ਹਟਾ ਤਾ? ਕਹਾ ਵੀ ਤੇਰਾ ਆਪ ਦਾ ਮਨ ਨਹੀਂ ਕੀਤਾ?
ਨਹੀਂ, ਉਹ ਕੋਈ ਹੋਰ ਆ ਗਿਆ ਸੀਗਾ, ਮੈਂ ਵਿੱਚ ਦੀ ਜਾਣੋਂ ਹਟ ਗਿਆ ਸੀਗਾ।
ਅੱਛਾ, ਮਤਲਬ ਇਹ ਬੰਦੇ ਨੇ ਬਾਈ ਇਹ ਕਹਿੰਦਾ ਮੇਰੇ ਲੱਛਣ ਨਹੀਂ ਜੱਚਦੇ ਸੀ, ਕਿਉਂਕਿ ਜਿਹੜਾ ਬੰਦਾ ਜਾਂਦਾ ਨਹੀਂ ਪ੍ਰੋਪਰ ਡਿਊਟੀ ਤੇ, ਤੇ ਉਹ ਬੰਦੇ ਨੂੰ ਹਟਾ ਤਾ ਤੇ ਇਹ ਜਗ੍ਹਾ ਤੇ ਉਹਨਾਂ ਨੇ ਹੋਰ ਰੱਖ ਲਿਆ। ਤੇ ਇਹਨੇ ਹਵਾ 'ਚ ਆ ਕੇ ਗੱਡੀ ਲੈ ਲਈ, ਕਿਉਂਕਿ ਲੋਕ ਕਹਿੰਦੇ ਆ ਵੀ ਤੂੰ ਗੱਡੀ ਕਿਉਂ ਨਹੀਂ ਲੈਂਦਾ, ਜੌਬ ਕਰਦਾ ਹੈ, ਇੰਨੀ ਵਧੀਆ ਤੇਰੀ ਜੌਬ। ਤੂੰ ਕਿਸੇ ਦੀ ਜਗ੍ਹਾ ਤੇ ਲੱਗਿਆ ਸੀਗਾ?
ਹਾਂਜੀ, ਉਹ ਡੈਡੀ ਦੀ ਜਗ੍ਹਾ ਤੇ ਲੱਗਿਆ ਸੀ।
ਅੱਛਾ, ਉਹਨਾਂ ਦੀ ਜਗ੍ਹਾ ਤੇ ਕਿਵੇਂ ਲੱਗਿਆ ਸੀਗਾ?
ਉਹਨਾਂ ਦੀ ਡੈਥ ਹੋ ਗਈ ਸੀ।
ਅੱਛਾ, ਮਤਲਬ ਆਵਦੇ ਪਿਓ ਦੀ ਜਗ੍ਹਾ ਤੇ ਲੱਗਿਆ ਸੀ ਤੂੰ?
ਹਾਂਜੀ।
ਠੀਕ ਹੈ, ਤੇ ਯਾਰ ਤੈਨੂੰ ਕੀ ਲੋੜ ਸੀ? 30-35 ਹਜ਼ਾਰ ਰੁਪਏ ਤੇਰੀ ਨੌਕਰੀ ਸੀ ਦੀ ਤਨਖਾਹ ਸੀ, ਤੂੰ ਪਹਿਲਾਂ ਹਟਿਆ, ਫਿਰ ਤੂੰ ਆਹ ਕੰਮ ਕੀਤੇ, ਫਿਰ ਤੂੰ ਉਹ ਕੁੜੀ ਨੂੰ ਮਾਰਿਆ। ਹੁਣ ਤੈਨੂੰ ਕੁਛ ਮਹਿਸੂਸ ਹੋ ਰਿਹਾ, ਤੈਨੂੰ ਲੱਗ ਰਿਹਾ ਵੀ ਯਾਰ ਮੈਂ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਮੇਰੇ ਲਈ ਬਹੁਤ ਮਾੜੀ ਹੈ?
ਹਾਂਜੀ।
ਹੈਂ? ਹੁਣ ਤੈਨੂੰ ਇਹਦੀ ਸਜ਼ਾ ਜਾਂ ਤੈਨੂੰ ਕੋਈ ਇਸ ਦਾ ਡਰ ਦਿਲ 'ਚ ਕੋਈ ਹੈ ਕੋਈ?
ਹੈ।
ਹੈਂ?
ਹੈਗਾ।
ਸੋ ਬਾਈ, ਬੱਚੇ ਤੋਂ ਗਲਤੀ ਹੋ ਜਾਂਦੀ ਹੈ। ਇਹ ਬਾਈ ਤੁਹਾਨੂੰ ਕਿੱਥੇ ਕਿਵੇਂ ਮਿਲਿਆ ਬਾਈ ਇਹ ਤਾਂ, ਕਿਉਂਕਿ ਇਹ ਤੁਹਾਡੇ ਲਿੰਕ 'ਚ ਕਿਵੇਂ ਆਇਆ? ਸਾਨੂੰ ਇਹ ਆਡੀਅੰਸ ਨੂੰ ਗੱਲ ਜ਼ਰੂਰ ਦੱਸੋ।
ਇਹ ਮੈਨੂੰ ਕਿਸੇ ਨੇ ਗਾਹਾਂ ਦੀ ਗਾਹਾਂ ਨੰਬਰ ਦਿੱਤਾ ਸੀਗਾ ਵੀਰੇ ਇਹਨਾਂ ਦਾ। ਹਾਂਜੀ। ਮੈਂ ਨੰਬਰ ਲਾ ਕੇ ਦੇਖਿਆ, ਮੈਂ ਇਹਨਾਂ ਨੂੰ ਪੈਸਿਆਂ ਦਾ ਲਾਲਚ ਦਿੱਤਾ ਵੀ ਤੈਨੂੰ ਇੰਨੇ ਪੈਸੇ ਦਊਂਗੀ, ਇਸ ਟਾਈਮ ਕੁੜੀ ਸਕੂਲੋਂ ਆਉਂਦੀ ਆ, ਵੀ ਬਸ ਤੂੰ ਉਹਨੂੰ ਲੈ ਜਾਈਂ। ਕਹਿੰਦਾ ਮੈਂ ਗੱਡੀ 'ਚ ਆਪੇ ਲੈ ਜਾਊਂਗਾ। ਇਹਨੇ ਗੱਡੀ 'ਚ ਸੁੱਟਿਆ ਤੇ ਬਸ ਮੈਨੂੰ ਤਾਂ ਉਦੋਂ ਫੋਨ ਕੀਤਾ ਜਦੋਂ ਉਹਨੂੰ ਮਾਰ।
ਕੁੜੀ ਕਿਥੇ ਪੜ੍ਹਨ ਪੁੜ੍ਹਨ ਗਈ ਸੀ?
ਹਾਂਜੀ, ਸਕੂਲ।
ਕਿਵੇਂ ਬੇਟੇ, ਕੁੜੀ ਨੂੰ ਕਿਵੇਂ ਧਿਆਇਆ ਤੂੰ, ਕੁੜੀ ਨੂੰ ਕਿਵੇਂ ਗੱਲਾਂ 'ਚ ਲਾਇਆ?
ਕੁੜੀ ਪਹਿਲਾਂ ਜਦੋਂ ਸਕੂਲ 'ਚੋਂ ਬਾਹਰ ਆਈ, ਪਹਿਲਾਂ ਮੈਂ ਉਹਨੂੰ ਉਡੀਕਿਆ ਕਿ ਸਿਕਿਉਰਿਟੀ ਗਾਰਡ ਤੋਂ ਜੋ ਪਰਾਂ ਵਗ ਗਈ। ਜੋ ਬਾਹਰ ਆਈ, ਉਹ ਡੈਡੀ ਨੂੰ ਉਡੀਕਦੀ ਸੀਗੀ ਕਿ ਡੈਡੀ ਲੈ ਕੇ ਜਾਊਗਾ। ਤੇ ਜਦੋਂ ਮੈਂ ਉਹ ਪਹਿਲਾਂ ਆਇਆ ਤੇ ਮੇਰੇ ਕੋਲੇ ਆ ਕੇ ਕਿਹਾ ਕਿ ਮੈਂ ਤੇਰੇ ਡੈਡੀ ਨੇ ਭੇਜਿਆ ਕਿ ਆਹ ਚਾਕਲੇਟ ਲੈ ਲੈ। ਉਹਨੇ ਕਿਹਾ ਕਿ ਨਾਲ ਲੈ ਕੇ ਆਉਣਾ ਗਾ, ਮੈਂ ਤੇਰੇ ਡੈਡੀ ਦਾ ਦੋਸਤ ਹਾਂ।
ਠੀਕ ਹੈ।
ਉਹਨੂੰ ਮੈਂ ਕਾਰ 'ਚ ਬਹਾ ਲਿਆ। ਅੱਛਾ। ਤੇ ਉਹ ਕਾਰ 'ਚ ਬੈਠੀ ਤੇ ਮੈਂ ਉਹਦਾ ਪਹਿਲਾਂ ਤਾਂ ਉਹਦੇ ਦਵਾਈ ਲਾਤੀ ਨੱਕ ਤੇ।
ਤੇ ਕੁੜੀ ਦਾ ਡੈਡੀ ਤੈਨੂੰ ਜਾਣਦਾ ਸੀ?
ਨਹੀਂ ਜੀ।
ਨਹੀਂ ਜਾਣਦਾ ਸੀ। ਮਤਲਬ ਬੱਚੀ ਨੂੰ ਵਿਸ਼ਵਾਸ ਹੋ ਗਿਆ ਵੀ ਮੈਨੂੰ ਲੈਣ ਆਇਆ ਕਿਤੇ।
ਉਹਨੇ ਮੈਨੂੰ ਦੇਖਿਆ ਪਿੰਡ 'ਚ, ਮੈਂ ਪਹਿਲਾਂ ਵੀ ਆਇਆ ਸੀ ਇਹਨਾਂ ਦੇ।
ਸੋ ਬਾਈ, ਇਹ ਕੁੜੀ ਨੂੰ, ਬੱਚੀ ਨੂੰ ਇਹਨੇ ਕਿਵੇਂ ਗੱਲਾਂ ਤੇ ਲਿਆ, ਇੱਕ ਚਾਕਲੇਟ ਦਾ ਝਾਂਸਾ ਦੇ ਕੇ ਬੱਚੇ ਨੂੰ ਇਹ ਬੰਦੇ ਨੇ ਆਪਣੀ ਗੱਡੀ 'ਚ ਬਿਠਾਇਆ। ਇਹ ਗੱਡੀ ਉਹੀ ਹੈ? ਇਹ ਉਹੀ ਗੱਡੀ ਹੈ ਜੀ, ਜਿਹੜੀ ਗੱਡੀ 'ਚ ਇਹ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਇਹ ਬੰਦੇ ਨੇ ਬਾਈ ਬੱਚੇ ਨੂੰ ਮਾਰਿਆ। ਕਿੱਥੇ ਫਿਰ, ਕਿੱਥੇ ਇਹ ਘਟਨਾ ਨੂੰ ਜਿਹੜਾ ਅੰਜਾਮ ਕਿੱਥੇ ਦਿੱਤਾ, ਕਿੱਥੇ ਲੈ ਗਿਆ ਉਹਨੂੰ?
ਸੂਏ ਕੋਲ।
ਇਹ ਸੂਏ ਕੋਲ ਲੈ ਗਿਆ। ਤੇ ਫਿਰ ਪਤਾ ਕਿਵੇਂ ਲੱਗਿਆ, ਪਤਾ ਕਿਵੇਂ ਲੱਗਿਆ ਬਾਈ, ਫੜੇ ਕਿੱਥੋਂ ਗਏ ਤੁਸੀਂ?
ਕਿਸੇ ਨੇ ਇਹਨੂੰ ਦੇਖ ਲਿਆ ਜੀ, ਇਹਨੂੰ ਕੁੱਟਿਆ ਕਾਟਿਆ ਫੜ ਲਿਆ।
ਹਾਂ।
ਤੇ ਫਿਰ ਇਹ ਤੋਂ ਨੰਬਰ ਲੈਤਾ ਮੇਰਾ। ਹਾਂਜੀ, ਮੈਨੂੰ ਫੋਨ ਕੀਤਾ, ਫਿਰ ਪੁੱਛਿਆ, ਮੈਨੂੰ ਕਹਿੰਦੇ ਵੀ ਤੁਹਾਡੀ ਕੁੜੀ ਵੀ ਮਾਰੀ ਪਈ ਆ ਵੀ ਆਹ ਮੁੰਡੇ ਨੇ। ਹੁਣ ਮੈਂ ਤਾਂ ਕੀ
ਹੁਣ ਤੁਸੀਂ ਇੱਥੇ ਆਏ ਹੋ, ਇੱਥੇ ਤੁਹਾਡੀ ਅੱਜ ਆਪਣਾ ਤਰੀਕ ਤੇ ਆਏ ਹੋ?
ਤਰੀਕ ਆ ਜੀ। ਹਾਂਜੀ।
ਅੱਛਾ ਜੀ, ਤਰੀਕ ਹੈ। ਤੇ ਹੁਣ ਤੁਹਾਨੂੰ ਕੀ ਲੱਗਦਾ ਬਾਈ, ਤੁਹਾਨੂੰ ਕੋਈ ਸਜ਼ਾ ਹੋਊਗੀ ਜਾਂ ਤੁਹਾਨੂੰ ਕੀ ਲੱਗ ਰਿਹਾ ਤੁਹਾਨੂੰ ਕੁਛ? ਮੈਂ ਹੋਰ ਤੁਹਾਡੇ ਦਿਲ ਦੇ ਵਿੱਚ ਕੀ ਵਿਚਾਰ ਚੱਲ ਰਿਹਾ?
ਸਜ਼ਾ ਤਾਂ ਵੀਰੇ ਹੁਣ ਹੋਊਗੀ ਜਦੋਂ ਐਡਾ ਵੱਡਾ ਪਾਪ ਕੀਤਾ ਗਾ।
ਪਾਪ ਮੰਨਦੇ ਹੋ?
ਹਾਂਜੀ, ਮਹਿਸੂਸ ਹੁੰਦਾ ਹੁਣ ਬਹੁਤ ਕੀ ਜਵਾਕੜੀ ਨੇ ਕੀ ਵਿਗਾੜਿਆ ਸੀ, ਕੀ ਖਾਂਦੀ ਸੀ।
ਠੀਕ ਹੈ।
ਬੇਗਾਨੇ ਘਰ ਵਗ ਜਾਂਦੀ ਕੱਲ੍ਹ ਨੂੰ। ਹੁਣ ਬਹੁਤ ਮਹਿਸੂਸ ਹੋ ਰਿਹਾ, ਦੁੱਖ ਵੀ ਹੋ ਰਿਹਾ। ਜੇ ਮੇਰਾ ਆਪਦਾ ਬੱਚਾ ਹੁੰਦਾ ਫਿਰ ਮੈਂ ਉਹਨੂੰ ਵੀ ਮਾਰ ਦਿੰਦੀ। ਬਹੁਤ ਦੁੱਖ ਹੋ ਰਿਹਾ ਹੁਣ।
ਸੋ ਇਹ ਬਾਈ ਜਿਹੜੀ ਲੇਡੀਜ਼ ਹੈ, ਆਪ ਮੰਨ ਰਹੀ ਹੈ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਮੈਂ ਕੁੜੀ ਨੂੰ ਮਾਰਿਆ, ਕੁੜੀ ਨੂੰ ਮਾਰਨਾ ਨਹੀਂ ਚਾਹੀਦਾ ਸੀਗਾ। ਇੱਕ ਜ਼ਮੀਨ ਦੇ ਲਾਲਚ ਦੇ ਵਿੱਚ ਤੇ ਇਹ ਜਿਹੜਾ ਨਾਲ ਇਹਦੇ ਇਨਸਾਨ ਹੈ, ਇਹਨੇ 30-35 ਹਜ਼ਾਰ ਦੇ ਲਾਲਚ ਵਿੱਚ ਗੱਡੀ ਦੀ ਕਿਸ਼ਤ ਭਰਨ ਦੇ ਚੱਕਰ 'ਚ ਜਿਹੜੀ ਕੁੜੀ ਨੂੰ ਮਾਰਿਆ ਹੈ ਤੇ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਬਾਈ, ਇਹਨਾਂ ਤੇ ਜੋ ਵੀ ਇੱਕ ਬਣਦੀ ਕਾਰਵਾਈ ਬਣਨੀ ਚਾਹੀਦੀ ਹੈ। ਤੇ ਅੱਗੇ ਤੋਂ ਬਾਈ ਕੋਈ ਤੁਹਾਨੂੰ ਲੱਗਦਾ ਵੀ ਇਹੋ ਜਿਹੇ ਜਿਹੜੇ ਪੰਜਾਬ ਦੇ ਹਾਲਾਤ ਹੈ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ? ਪੰਜਾਬ ਦੇ ਵਿੱਚ ਬਹੁਤ ਕੁਝ ਇਹ ਹੋ ਰਿਹਾ ਹੈ।
ਨਹੀਂ ਵੀਰੇ, ਇਹੋ ਜਿਹੀ ਗਲਤੀ ਨਾ ਕਰੋ, ਸਾਥੋਂ ਤਾਂ ਗਲਤੀ ਹੋ ਗਈ, ਇਹੋ ਜਿਹੀ ਗਲਤੀ ਨਾ ਕਰੋ। ਬੱਚਿਆਂ ਦਾ ਕੋਈ ਕਸੂਰ ਨਹੀਂ, ਕੁਛ ਨਹੀਂ ਲੈਂਦੇ ਬੱਚੇ ਤਾਂ, ਇਹ ਕਿਸਮਤ ਲਿਖਾ ਕੇ ਲਿਆਉਂਦੇ ਆਪਦੀ।
ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕਾਂ ਦੇ ਸੁਪਨੇ ਆ ਵੀ ਬੁਲਟ ਲੈ ਲਓ ਯਾਰ, ਗੱਡੀਆਂ ਲੈ ਲਓ ਮਹਿੰਗੀਆਂ, ਵੇਖੀ ਜਾਊ ਕਿਸ਼ਤਾਂ ਕੁਸ਼ਤਾਂ ਭਰੀ ਜਾਵਾਂਗੇ, ਉਹਨਾਂ ਬਾਰੇ ਤੁਹਾਡਾ ਦਿਲ ਦੇ ਵਿੱਚ ਕੀ ਵਿਚਾਰ ਹੈ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਆਪਣੇ ਤੇ ਲਾ ਕੇ?
ਮੈਂ ਤਾਂ ਪਹਿਲੀ ਗੱਲ ਐਂ ਕਹਿਣਾ ਕਿ ਕਿਸੇ ਮਗਰ ਲੱਗ ਕੇ ਚੀਜ਼ ਨਾ ਲਓ। ਜੇ ਕਿਸੇ ਆਪਦੀ ਜੇਬ ਭਾਰ ਝੱਲਦੀ ਤਾਂ ਲੈ ਲਓ। ਜੇ ਮੰਨ ਲਓ ਪਹਿਲਾਂ ਘਰ ਦਾ ਬਾਰੇ ਦੇਖੋ ਕਿ ਜੇ ਘਰ 'ਚ ਸਹੀ ਚੱਲਦਾ ਤਾਂ ਫਿਰ ਲੈ ਲਓ, ਜੇ ਲਓ ਵੀ ਤਾਂ ਜੇ ਤੁਹਾਡਾ ਨਹੀਂ ਸਰਦਾ।
ਜੇ ਨਹੀਂ ਸਰਦਾ, ਕਿਆ ਬਾਤ ਹੈ। ਇਹ ਬੱਚਾ ਬਾਈ, ਇਹਨੂੰ ਚੱਕ ਨੇ ਮਾਰਤਾ, ਕਿਉਂਕਿ ਚੱਕ ਕਹਿੰਦੇ ਵੱਡੇ ਵੱਡਿਆਂ ਦਾ ਘਰ ਪੱਟ ਦਿੰਦੀ ਹੈ। ਇਹ ਜਿਹੜੀ ਔਰਤ ਸੀ, ਇਹਨੂੰ ਜ਼ਮੀਨ ਦੇ ਲਾਲਚ ਨੇ ਮਾਰਤਾ। ਹੁਣ ਦੋਨਾਂ ਨੂੰ ਇਹੋ ਜਿਹਾ ਲਾਲਚ ਲੈ ਕੇ ਬੈਠਾ ਕਿ ਇਹਨਾਂ ਨੂੰ ਹੁਣ ਦੋਨਾਂ ਨੂੰ ਜੇਲ੍ਹ ਦੀ ਰੋਟੀ ਖਾਣੀ ਪੈਣੀ ਹੈ, ਕਹਿੰਦੇ ਵੀ ਜੇਲ੍ਹ ਦੀ ਹਵਾ ਖਾਣੀ ਪੈਣੀ ਹੈ। ਤੇ ਬਾਈ ਹੁਣ ਤੁਹਾਨੂੰ ਜਿਹੜੀ ਐਸ਼ੋ ਆਰਾਮ ਘਰੇ ਸੀ, ਖੁੱਲ੍ਹ ਬਾਰੇ ਸੀਗੀ, ਹੁਣ ਤੁਹਾਨੂੰ ਲੱਗਦਾ ਵੀ ਤੁਹਾਨੂੰ ਉੱਥੇ ਜਾ ਕੇ ਕੀ ਉੱਥੋਂ ਦੀ ਜ਼ਿੰਦਗੀ ਤੇ ਇੱਥੋਂ ਦੀ ਜ਼ਿੰਦਗੀ 'ਚ ਕੀ ਫਰਕ ਹੈ?
ਘਰ ਵੀ ਪੱਟਿਆ ਗਿਆ ਵੀਰੇ, ਨਾਲੇ ਹੁਣ ਇਹਨੇ ਮੈਨੂੰ ਰੱਖਣਾ ਨਹੀਂ ਹੈਗਾ। ਹੁਣ ਮੈਨੂੰ ਐਂ ਬੋਲਦਾ ਵੀ ਜੇਲਰ, ਮੇਰੀ ਬੱਚੀ ਦੀ ਕਾਤਲ ਹੈ, ਜੇਲਰ, ਐਂ ਬੋਲਦਾ, ਜਦੋਂ ਤਰੀਕ ਤੇ ਆਉਂਦਾ ਐਂ ਬੋਲਦਾ।
ਸੋ ਬਾਈ ਹੁਣ ਇਹਨਾਂ ਤੇ ਜਿਹੜੀ ਆ ਕਾਰਵਾਈ ਤਾਂ ਸਰਕਾਰ ਕਰੂਗੀ, ਕਿਉਂਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਬਹੁਤ ਇਸ ਟਾਈਮ ਆਪਣੇ ਜਿਹੜੀ ਇਹੋ ਜਿਹੇ ਲੋਕਾਂ ਨੂੰ ਸਜ਼ਾ ਦੇ ਰਹੀ ਹੈ, ਕਿਉਂਕਿ ਸਜ਼ਾ ਦੇਣੀ ਬਣਦੀ ਵੀ ਹੈ ਬਾਈ। ਕਿਉਂਕਿ ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜੇ ਲੋਕ ਇਹੋ ਜਿਹੇ ਗਲਤ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਕੰਮਾਂ ਤੋਂ ਬਚੋ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ। ਕਿਉਂਕਿ ਇਹ ਬੰਦੇ ਨੇ ਇੱਕ ਗੱਡੀ ਲਈ ਸੀ, ਗੱਡੀ ਦੇ ਕਿਸ਼ਤ ਨਾ ਭਰਨ ਦੇ ਚੱਕਰ 'ਚ ਇਹ ਕੰਮ ਕਰਨਾ ਪਿਆ ਤੇ ਇਹ ਜਿਹੜੀ ਔਰਤ ਸੀ ਜ਼ਮੀਨ ਪਿੱਛੇ ਨੇ ਆਪਣਾ ਇੱਕ ਜਿਹੜੀ ਬੱਚੀ ਮਾਰਤੀ, ਜਿਹਦੀ ਆਪਾਂ ਕਹਿ ਸਕਦੇ ਹਾਂ ਇਹਦੀ ਆਪਣੀ ਬੱਚੀ ਨਹੀਂ ਸੀ। ਸੋ ਜੇ ਇਹਦੀ ਆਪਣੀ ਬੱਚੀ ਹੁੰਦੀ ਤਾਂ ਇਹ 100 ਵਾਰੀ ਸੋਚਦੇ। ਸੋ ਇਹ ਜਿਹੜੀ ਬਾਈ ਵੀਡੀਓ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਇਹ ਸਾਡੀ ਕਾਲਪਨਿਕ ਹੈ। ਤੇ ਕੱਪੜਾ ਲਾਹ ਦਿਓ ਮਾੜਾ ਜਿਹਾ, ਲਾਹ ਦਿਓ, ਲਾਹ ਦਿਓ ਯਾਰ। ਇਹ ਆਪਣਾ ਆਰਟਿਸਟ ਆ ਸੁਖਮਨਪ੍ਰੀਤ ਸਿੰਘ। ਸੁਖਮਨ, ਠੀਕ ਹੈ ਬੇਟੇ?
ਹਾਂਜੀ।
ਹਾਂ, ਤੇ ਇਹ ਸੁੱਖੀ ਹੈ। ਸੁੱਖੀ, ਮੈਸੇਜ ਕੀ ਦਿੱਤਾ ਵੀਰੇ ਆਪਾਂ ਜਿਹੜੀ ਸਮਾਜ ਨੂੰ ਦਿੱਤਾ ਵੀ? ਕਿਉਂਕਿ ਵੀਡੀਓ ਜਿਹੀ ਆਈ ਹੈ ਇੱਕ 4-5 ਦਿਨ ਪਹਿਲਾਂ, ਉਹਤੇ ਫਿਲਮ ਬਣਾਈ ਆਪਾਂ, ਹਨਾ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਤਾ ਕੀ ਹੈ ਜੀ, ਜਿਵੇਂ ਹੁਣ ਮੈਂ ਵੀਡੀਓ ਦੇ ਵਿੱਚ ਦਿਖਾਇਆ ਗਾ, ਇਸ ਤਰ੍ਹਾਂ ਪੰਜਾਬ ਦੀਆਂ ਔਰਤਾਂ ਨੂੰ ਸ਼ੋਭਾ ਨਹੀਂ ਦਿੰਦਾ, ਇਹ ਚੀਜ਼ ਨਹੀਂ ਕਰਨੀ ਚਾਹੀਦੀ। ਜਿਵੇਂ ਛੋਟੀ ਜਿਹੀ ਬੱਚੀ ਦਾ ਕਤਲ ਦਿਖਾਇਆ ਗਾ, ਬੱਚਿਆਂ ਨੂੰ ਮਾਰ ਕੇ ਆਪਾਂ ਨੂੰ ਸੁੱਖ ਨਹੀਂ ਮਿਲਦਾ ਜੀ। ਜੇ ਆਪਾਂ ਪਾਪ ਕਰਾਂਗੇ,
ਕਿਸੇ ਨੂੰ ਵੀ ਨਹੀਂ ਮਿਲਦਾ ਬਾਈ, ਚਾਹੇ ਕੋਈ ਵੀ ਇਨਸਾਨ ਹੈ।
ਵੱਧ ਦੁਖੀ ਹੋਵਾਂਗੇ। ਦੌਲਤ ਨਾਲ ਨਹੀਂ ਜਾਂਦੀ, ਜਿਹੜਾ ਆਪਾਂ ਦੌਲਤ ਪਿੱਛੇ ਇੰਨਾ ਕੁਝ ਕਰਦੇ ਫਿਰਦੇ ਹਾਂ। ਸੋ ਇਹ ਕਹਿੰਦੇ ਵੀ ਇਹ ਕੁਝ ਨਹੀਂ ਕਰਨਾ ਚਾਹੀਦਾ।
ਸੋ ਬਾਈ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਸਾਡੀ ਫਿਲਮ ਦੇ ਸਾਰੇ ਆਰਟਿਸਟ ਕਾਲਪਨਿਕ ਹੈ, ਅਸੀਂ ਲਿਖ ਕੇ ਵੀ ਪਾਉਂਦੇ ਹੁੰਦੇ ਆ ਤੇ ਬੋਲ ਕੇ ਪਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।